ਮਾਮਲਾ ਜੀ ਇੱਕ ਤੇ ਆ ਪਾਣੀ ਦਾ ਤੁਸੀਂ ਦੇਖਣ ਡਏ ਜਿੱਦਾਂ
ਹੂੰ ਹੂੰ
ਇਹ ਅੱਜ ਦਾ ਲੈਵਲ ਬਹੁਤ ਥੱਲੇ ਹੈ।
ਹੂੰ
ਜਦੋਂ ਇਹ ਬਾਰਿਸ਼ ਹੋ ਜਾਂਦੀ ਹੈ ਨਾ, ਇਹਨਾਂ ਦੁਕਾਨਾਂ ਦੇ ਵਿੱਚ ਪਾਣੀ ਵੜ ਜਾਣਾ, ਇਹ ਘਰ ਦੇ ਵਿੱਚ ਵੜ ਜਾਣਾ।
ਜੀ ਜੀ ਜੀ
ਸਮੱਸਿਆ ਮੇਨ ਹੈ ਸੀਵੇਜ ਦੀ ਸਫਾਈ ਨਹੀਂ ਹੋਈ ਕਦੇ ਵੀ ਚੱਜ ਨਾਲ।
ਜੀ ਜੀ
ਜੇ ਹੁੰਦੀ ਵੀ ਆ ਤਾਂ ਪਿਛਲੀ ਵਾਰ ਆਹ ਡਾਕਟਰ ਸਾਹਿਬ ਨੇ ਆਪਣੇ ਵੱਲੋਂ ਲਾ ਕੇ ਥੋੜੀ ਬਹੁਤ ਕਰਾਈ ਹੈ, ਜਾਂ ਜੇ ਹੋਣੀ ਵੀ ਹੈ ਤਾਂ ਉੱਪਰ ਉੱਪਰ ਹੋਣੀ ਹੈ।
ਹੂੰ ਹੂੰ ਹੂੰ
ਇਹ ਘੱਟੋ ਘੱਟ ਵੀ ਪੰਜ ਫੁੱਟ ਤੱਕ ਡੂੰਘਾ ਨਾਲਾ। ਜੇ ਹੁਣ ਪੰਜ ਫੁੱਟ ਡੂੰਘੇ ਨਾਲੇ ਦੇ ਵਿੱਚ ਪਾਣੀ ਤੁਸੀਂ ਦੇਖ ਲਓ ਵੀ ਆ ਤਿੰਨ ਜਾਂ ਚਾਰ ਇੰਚ ਪਾਣੀ ਹੈ, ਥੱਲੇ ਸਾਰੀ ਗਾਰ ਹੈ।
ਹੂੰ
ਜਿੰਨਾ ਚਿਰ ਨਾਲੇ ਦੀ ਸਫਾਈ ਨਹੀਂ ਹੋਏਗੀ, ਉਹ ਸਾਹਮਣੇ ਜੋ ਪੁਲੀ ਬਣਤੀ ਹੈ, ਜਿੱਦਣ ਦੀ ਇਹ ਪੁਲੀ ਬੰਨੀ ਹੈ, ਇਹ ਪਾਣੀ ਇੰਨਾ ਆਉਣ ਲੱਗ ਪਿਆ ਕਿ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਹੈ।
ਜੀ ਜੀ ਜੀ
ਠੀਕ ਹੈ, ਉਹ ਉਧਰੋਂ ਸਾਡਾ ਘਰ ਪਿੱਛੇ ਹੈ, ਕਦੇ ਅੰਦਰ ਨਹੀਂ ਵੜਦਾ ਪਾਣੀ।
ਉਹ ਸਾਰੇ।
ਕੋਈ ਤੁਹਾਡੇ ਨਾਲ ਜਿਹੜੀ ਪੰਚਾਇਤ ਕੋਈ ਵੀ ਬਣਦੀ ਰੰਜਿਸ਼ ਤੇ ਨਹੀਂ ਰੱਖਦੀ?
ਨਹੀਂ, ਸਾਡੀ ਕੋਈ, ਅਸੀਂ ਤਾਂ ਨਿਊਟਰਲ ਬੰਦੇ ਹਾਂ।
ਹੂੰ ਹੂੰ
ਅਸੀਂ ਕੋਈ ਕਿਸੇ ਪਾਰਟੀ ਬਾਜੀ ਨਾਲ ਸਾਡਾ ਸੰਬੰਧ ਹੀ ਨਹੀਂ ਹੈ, ਨਿਊਟਰਲ ਚ ਹੈ।
ਹੂੰ ਠੀਕ ਹੈ ਬੀਬੀ ਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਕੀ ਨਾਂ ਤੁਹਾਡਾ?
ਸਤਿ ਸ੍ਰੀ ਅਕਾਲ ਭਾਜੀ।
ਹਾਂਜੀ ਹਾਂਜੀ।
ਸਾਡੀ ਇਹੋ ਹੀ ਬੇਨਤੀ ਹੈ, ਇੱਕ ਪੁਲੀ ਨੀਵੀਂ ਹੋਣੀ ਚਾਹੀਦੀ ਆ। ਅੱਜ ਤੋਂ ਪੰਦਰਾਂ ਸਾਲ ਹੋ ਗਏ ਨੇ ਸਾਨੂੰ ਇੱਥੇ ਬੈਠਿਆਂ ਨੂੰ।
ਹੂੰ ਹੂੰ
ਕਦੇ ਇੰਨੀਆਂ ਬਾਰਿਸ਼ਾਂ, ਪੰਦਰਾਂ ਦਿਨ ਬਾਰਿਸ਼ ਆ ਜਾਏ, ਸਾਡੇ ਘਰਾਂ ਤੱਕ ਪਾਣੀ ਨਹੀਂ ਪਹੁੰਚਿਆ ਕਦੇ।
ਹੂੰ ਹੂੰ
ਹੁਣ ਇੱਥੋਂ ਬੱਚੇ ਲੰਘਦੇ ਨੇ, ਬੱਚਿਆਂ ਦਾ ਵੀ ਬੁਰਾ ਹਾਲ। ਸਾਡੀਆਂ ਦੁਕਾਨਾਂ 'ਚ ਪਾਣੀ ਵੜ ਗਿਆ, ਸਾਡੇ ਘਰਾਂ 'ਚ ਪਾਣੀ ਚਲ ਗਿਆ।
ਹੂੰ ਹੂੰ
ਇਹਨਾਂ ਪੁਲੀ ਦਾ ਲੈਵਲ ਉੱਚਾ ਕੀਤਾ ਹੈ। ਆ ਤੁਸੀਂ ਦੇਖਣ ਹੀ ਦਏ ਹੋ, ਨਾਲਾ ਪੰਜ ਪੰਜ ਛੇ ਛੇ ਫੁੱਟ ਨੀਵਾਂ ਹੈ।
ਹੂੰ
ਕਦੇ ਇਹਨਾਂ ਨਾਲਾ ਨਹੀਂ ਸਾਫ, ਰਸੀਵਰ ਨਹੀਂ ਪਾਉਂਦੇ। ਅੱਜ ਤੋਂ ਪੰਦਰਾਂ ਸਾਲ ਹੋ ਗਏ ਨੇ, ਸ਼ੋਕੇ ਸ਼ਾਹ ਦੇ ਹੱਥਾਂ ਦੀਆਂ ਇੱਟਾਂ ਲੱਗੀਆਂ ਨੇ।
ਹੂੰ
ਕੋਈ ਵੀਹ ਸਾਲ ਹੋ ਗਏ ਨੇ ਪਿੰਡ ਦੀ ਪੰਚਾਇਤ ਬਣਦੀ ਨੇ, ਕਿਸੇ ਨੇ ਕਦੇ ਇੱਟ ਨਹੀਂ ਲਾ ਕੇ ਦੇਖੀ, ਨਾ ਕਦੇ ਇੱਧਰ ਆਏ ਆ ਪਾਉ ਕੇ ਨਹੀਂ ਦੇਖਿਆ।
ਹੂੰ ਹੂੰ
ਜੇ ਲੱਗੀਆਂ ਉਧਰ ਚਾਰ ਚਾਰ ਇੱਟਾਂ ਲੱਗੀਆਂ, ਇੱਧਰ ਕੋਈ ਨਹੀਂ ਸਾਡੇ ਘਰਾਂ ਲਿਆਉਂਦਾ।
ਹੂੰ
ਇੱਕ ਨਾਲਾ ਉਧਰ ਹੋਣਾ ਚਾਹੀਦਾ, ਇੱਕ ਪੁਲੀ ਨੀਵੀਂ ਹੋਣੀ ਚਾਹੀਦੀ। ਸਾਡੀ ਇਹ ਬੇਨਤੀ ਏ, ਪੁਲੀ ਨੀਵੀਂ ਹੋਊਗੀ ਤੇ ਖਿੱਲਰ ਕੇ ਪਾਣੀ ਜਾਊਗਾ, ਨਹੀਂ ਤੇ ਆਹ ਸਾਡੇ ਜਿੰਨਾ ਇੱਥੋਂ ਲੈ ਕੇ ਅਸੀਂ ਦਸ ਘਰ ਆ, ਦਸ ਘਰ ਅਸੀਂ ਇੰਨੇ ਕੁ ਡੁੱਬਾਂ ਦੇ, ਇੰਨੇ ਕੁ ਪਰੇਸ਼ਾਨ ਹੋ ਗਏ ਆ ਵੀ ਅਸੀਂ ਇੱਕ ਨਾ ਰੋਣ ਦੇ ਨਹੀਂ ਪਏ ਉੱਚੇ ਉੱਚੇ, ਜਿਹੜੀ ਸਾਡੀ ਇਹ ਹਾਲਤ ਪੰਚਾਇਤ ਕਰਦੀ ਪਈ ਆ ਨਾ।
ਹੂੰ ਹੂੰ
ਪਹਿਲਾਂ ਅਸੀਂ ਪੁਲੀ ਰੋਕੀ ਏ, ਇਹਨਾਂ ਫੇਰ ਉੱਪਰ ਪੈਪ ਰੱਖ ਕੇ ਪਾਤੇ ਨਹੀਂ। ਜਾ ਕੇ ਦੇਖੋ ਮੌਕਾ, ਤੁਸੀਂ ਆਪ ਦੇਖਣ ਹੀ ਦਏ ਹੋ, ਆਏ ਹੋ, ਸਭ ਤੁਹਾਨੂੰ ਪਤਾ ਏ।
ਹਾਂ ਨਹੀਂ।
ਸਾਡੀਆਂ ਰਸੋਈਆਂ 'ਚ ਪਾਣੀ, ਬੁਰੇ ਹਾਲ, ਸਾਡੇ ਬੱਚੇ ਬਿਮਾਰ ਹੋ ਗਏ।
ਹੁਣ ਤੁਸੀਂ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਕੀ ਮੰਗ?
ਅਸੀਂ ਇਹੋ ਹੀ ਮੰਗ ਕਰਨੇ ਆ, ਇੱਕ ਪੁਲੀ ਨੀਵੀਂ ਹੋਣੀ ਚਾਹੀਦੀ ਆ, ਇੱਕ ਰਸੀਵਰ ਪੈਣੇ ਚਾਹੀਦੇ ਨੇ, ਨਾਲਾ ਦੂਜੇ ਦਾ ਨਿਕਲਣਾ ਚਾਹੀਦਾ। ਸਾਡੀਆਂ ਤਿੰਨ ਮੰਗਾਂ ਨੇ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਜੇ ਇਹਨਾਂ ਨੂੰ ਖਰਚਾ ਚਾਹੀਦਾ, ਅਸੀਂ ਇੰਨੇ ਘਰ ਲਾ ਕੇ ਆਪਣੇ ਕੋਲੋਂ ਖਰਚਾ ਪਾ ਕੇ ਸ- ਅਸੀਂ ਪੁਲੀ ਨੀਵੀਂ ਕਰ ਦੇਣੀ। ਸਾਡੀ ਇਹ ਬੇਨਤੀ ਹੈ ਪੰਚਾਇਤ ਅੱਗੇ, ਹਰ ਇੱਕ ਅੱਗੇ ਇਹ ਬੇਨਤੀ ਵੀ ਪੁਲੀ ਨੀਵੀਂ ਹੋਣੀ ਚਾਹੀਦੀ। ਪੁਲੀ ਦੇਖੋ ਸਾਡੇ ਘਰਾਂ ਦੇ ਲੈਵਲ ਤੋਂ ਉੱਚੀ ਏ। ਇਹ ਸਭ ਮੈਂਬਰਾਂ ਦੀ, ਕੋਈ ਸਰਪੰਚ ਵੀ ਨਹੀਂ ਕਰ ਰਿਹਾ, ਇਹ ਮੈਂਬਰ ਸਾਰੇ ਜੁੜ ਕੇ।
ਕੁੜੀ ਬਣੀ ਸੀ?
ਨਹੀਂ, ਸਾਡੀ ਕੋਈ ਸਹਿਮਤੀ ਨਾਲ ਨਹੀਂ। ਅਸੀਂ ਬਹੁਤ, ਸਾਡੇ ਕੋਲ ਵੀਡੀਓ ਹੀ ਪਈਆਂ ਨੇ, ਅਸੀਂ ਬਹੁਤ ਰੌਲਾ ਪਾਇਆ ਸਾਰੇ ਘਰਾਂ। ਅਸੀਂ ਸਰਪੰਚ ਸਾਹਿਬ ਦੇ ਘਰ ਵੀ ਗਏ ਆ, ਬੇਨਤੀ ਵੀ ਕੀਤੀ ਏ ਵੀ ਸਾਰੇ ਸਾਡੀ ਬੇਨਤੀ ਇਹ ਸੁਣਨ। ਸਭ ਨੂੰ ਅਸੀਂ ਕਹਿ ਚੁੱਕੇ ਹਾਂ ਵੀ ਪੁਲੀ ਨੀਵੀਂ ਹੋਣੀ ਚਾਹੀਦੀ, ਉਹ ਉਹਨਾਂ ਨਹੀਂ ਕੀਤਾ ਇਹ ਕੰਮ।
ਵੀ ਆਉਣ ਡਿਆ ਆ। ਅਸੀਂ ਤੇ ਇਹ ਆਨੇ ਵੀ ਸਾਨੂੰ ਲੇਵਲ ਚਾਹੀਦਾ ਸਾਡੇ ਘਰ ਦੇ ਬਰੋਬਰ, ਉੱਚੀ ਨਹੀਂ ਹੋਣੀ ਚਾਹੀਦੀ ਤੇ ਸਫਾਈ ਹੋਣੀ ਚਾਹੀਦੀ ਹੈ। ਜੇ ਕਿਸੇ ਨੂੰ ਆਨੇ ਅੱਗੋਂ ਤੇ ਸਾਡੇ ਸਿਰ ਦੇ ਵਾਲਾਂ ਨੂੰ ਪੈਂਦੀ ਆ। ਤੇ ਅਸੀਂ ਉਦੋਂ ਪੁਲੀ ਵੀ ਉਹ ਬਣਾਉਣ ਲੱਗੇ ਸੀ ਸਰਪੰਚ ਸਾਹਿਬ, ਤੇ ਅਸੀਂ ਉਹਨਾਂ ਨੂੰ ਕਿਹਾ ਨੀਵੀਂ ਕਰੋ। ਉਦੋਂ ਆਂਦਾ ਸੀ ਵੇਖ ਲਓ ਕਰਦੇ ਆ ਨੀਵੀਂ। ਅਸੀਂ ਘਰ ਨੂੰ ਆਏ ਆ ਤਾਂ ਉਹਨਾਂ ਉੱਚੀ ਕਰਕੇ ਚਲੇ ਗਏ ਨੇ। ਪਾਣੀ ਸਾਡੇ ਘਰ ਵੜਦਾ, ਸਾਡਾ ਘਰ ਏ।
ਤੁਹਾਡੀ ਸਹਿਮਤੀ ਨਾਲ ਨਹੀਂ ਬਣੀ?
ਸਾਡੀ ਸਹਿਮਤੀ ਨਾਲ ਨਹੀਂ ਬਣੀ। ਆ ਸਾਡਾ ਘਰ ਆ, ਪਿੱਛੇ ਮੇਰੇ ਘਰ ਦੀਆਂ ਕੰਧਾਂ ਬਹਿ ਚੱਲੀਆਂ ਨੇ, ਕੋਠੀ ਸਾਡੀ ਦੀਆਂ ਕੰਧਾਂ- ਕੰਧਾਂ ਬਹਿ ਚੱਲੀਆਂ, ਅੰਦਰ ਕੈਬਨ ਲਾਏ ਸਾਰੇ ਗਲ ਗਏ ਆ। ਤੇ ਇਹ ਅਸੀਂ ਪੰਚਾਇਤ ਨੂੰ ਆਨੇ ਆ, ਪੰਚਾਇਤ ਪਰ ਸਾਡੀ ਕੋਈ ਨਹੀਂ ਸੁਣਦੀ ਇੱਥੇ। ਉਹ ਸਗੋਂ ਟੀਚਰਾਂ ਕਰਕੇ ਜਾਂਦੇ ਆ। ਉਹ ਅੱਗੋਂ ਸਾਨੂੰ ਸਰਪੰਚ ਸਾਹਿਬ ਨੇ ਕਿਹਾ ਸੀ, ਅੱਜ ਮੈਂ ਪੰਜ ਮਹੀਨੇ ਹੋ ਗਏ ਮੈਨੂੰ ਬਣੇ ਨੂੰ, ਮੈਨੂੰ ਆਂਦੇ ਹੋ ਪਿਛਲੀ ਪੰਚਾਇਤ ਨੂੰ ਕਹੋ। ਮੈਂ ਕਿਹਾ ਪਿਛਲੀ ਪੰਚਾਇਤ ਨੇ ਥੋੜੇ ਥੋੜੇ ਸੀਵਰੇਜ, ਥੋੜੇ ਥੋੜਾ ਸਫਾਈ ਕਰਾਈ ਸੀ, ਉਹਨਾਂ ਚਿਰ ਲੰਘ ਗਿਆ ਸੀ। ਹੁਣ ਵੀ ਤੁਸੀਂ ਸਫਾਈ ਕਰਾ ਦਿਓ, ਇਹ ਵੀ ਗਾਰਨਾ ਭਰ ਗਿਆ।
ਫੇਰ ਗਾਰਨਾ ਭਰ ਗਿਆ।
ਸਾਨੂੰ ਇਹ ਨੀ- ਅਸੀਂ ਆਪਣੇ ਕੋਠੇ ਦੇ ਪਿੱਛੇ ਇੰਨਾ ਇੰਨਾ ਥਾਂ ਪੱਕਾ ਛੱਡਿਆ ਆ, ਪੱਕਾ ਛੱਡਿਆ।
ਜੀ ਜੀ।
ਉਹ ਨਾਲਾ ਬੰਦ ਆ ਤੇ ਉਹ ਪੱਕੇ ਥਾਂ ਤੋਂ ਨਾਲਾ ਚੱਲਣ ਡਿਆ ਹੈ। ਅਸੀਂ ਇਹ ਆਨੇ ਆ ਵੀ ਸਾਨੂੰ ਤੁਸੀਂ ਭਾਵੇਂ ਸੀਵਰੇਜ ਨਹੀਂ ਪਾ ਕੇ ਦੇਣੇ, ਸਾਨੂੰ ਆਪ ਚਾਰ ਚਾਰ ਪੰਜ ਪੰਜ ਫੁੱਟ ਡੂੰਘਾ ਆ ਨਾਲਾ, ਉਹਦੀ ਸਫਾਈ ਕਰਾ ਦਿਓ। ਤੇ ਅੱਗੋਂ ਸਾਨੂੰ ਆਖ ਦਿੰਦੇ ਸਾਡੇ ਕੋਲ ਤਾਂ ਪੈਸੇ ਹੀ ਹੈ ਨਹੀਂ, ਸਾਨੂੰ ਆਹ ਕਹਿੰਦੇ ਆ। ਆਹ ਇਹ ਆਂਦੇ ਜੇ ਨਾਲਾ ਪਾਣਾ ਵਾ ਤੁਸੀਂ ਅੱਧ ਸੜਕ ਦੇ ਵਿੱਚੋਂ ਸੀਵਰੇਜ ਪਾ ਦਿਓ।
ਸਾਰੇ ਪਿੰਡ ਦਾ ਪਾਣੀ।
ਸਾਡੀ ਇਹ ਮੰਗ ਆ। ਅਸੀਂ ਕਿਸੇ ਨਾਲ ਅ, ਗੁੱਸਾ ਨਹੀਂ, ਗਿਲਵਾ ਨਹੀਂ ਸਾਨੂੰ, ਨਾ ਹੀ ਚੜੋ ਖੱਤੀਆਂ ਕਰਨੇ ਆ, ਅਸੀਂ ਨਾ ਚੜੋ ਖੱਤੀਆਂ ਕਰਨੀ ਜਾਣਦੇ ਆ। ਜੇ ਅਸੀਂ ਜਾਣਦੇ ਹੋਈਏ ਨਾ ਤੇ ਸਾਡੀ ਵੀ ਸੜਕ ਸਾਫ਼ ਹੋਵੇ।
ਮੈਂ ਡਾਕਟਰ ਤਰਲੋਕ ਸਿੰਘ, ਪਿੰਡ ਫੱਤੂਢੀਂਗੇ ਦੇ ਡਾਕਟਰ ਮੰਗਾ ਜੀ ਦੇ ਨਾਂ ਤੇ ਜਾਣਦੇ ਸਾਰੇ।
ਜੀ ਜੀ।
ਬੇਨਤੀ ਹੈ ਜੀ, ਜੋ ਸਾਡੇ ਇੱਥੇ ਸੜਕ ਦਾ ਹੈ ਪਾਣੀ ਦਾ ਨਿਕਾਸ ਇੱਧਰ ਨੂੰ ਆ ਰਿਹਾ, ਅੱਧੇ ਪਿੰਡ ਨਾਲੋਂ ਜ਼ਿਆਦਾ ਪਿੰਡ ਦਾ ਆ ਰਿਹਾ ਪਾਣੀ। ਸਾਨੂੰ ਸਮੱਸਿਆ ਇਹ ਆ ਰਹੀ ਹੈ, ਜੋ ਸਾਡੇ ਮੁਹੱਲੇ ਦੇ ਆ ਸਾਰੇ, ਉਹਨਾਂ ਦਾ ਪਾਣੀ ਦੀ ਕੋਈ ਦਿੱਕਤ ਨਹੀਂ, ਪਾਣੀ ਸਾਡਾ ਬਹੁਤ ਸਹੀ ਤਰੀਕੇ ਨਾਲ ਲੰਘ ਰਿਹਾ ਨਾਲੇ ਦੇ ਵਿੱਚੋਂ, ਕੋਈ ਦਿੱਕਤ ਨਹੀਂ ਹੈ।
ਹੂੰ ਹੂੰ
ਹੁਣ ਇਹ ਸਮੱਸਿਆ ਇਹੀ ਹੈ ਵੀ ਜੋ ਪਿੰਡ ਦਾ ਪਾਣੀ ਹੈ ਸਾਰਾ, ਅੱਧੇ ਪਿੰਡ ਦਾ ਪਾਣੀ ਇੱਧਰ ਨੂੰ ਆ ਰਿਹਾ। ਅਸੀਂ ਸਰਕਾਰ ਅੱਗੇ ਵੀ ਬੇਨਤੀ ਕੀਤੀ ਸੀ ਵੀ ਇਹ ਪਾਣੀ ਛੱਪੜ ਨਾਲ ਹੀ ਇਹ ਦੋ ਤਿੰਨ ਕਿੱਲੇ ਉਧਰ ਨੂੰ ਕੀਤਾ ਜਾਏ।
ਇਹ ਕਿੰਨੇ ਕੁ ਚਿਰਾਂ ਦੀ ਸਮੱਸਿਆ, ਕਿੰਨੇ ਕੁ ਸਾਲਾਂ ਦੀ?
ਇਹ ਸਮੱਸਿਆ ਸਰ ਘੱਟੋ ਘੱਟ ਪੰਦਰਾਂ ਵੀਹ ਸਾਲਾਂ ਤੋਂ ਹੈਗੀ ਹੈ। ਹੁਣ ਆ ਕੇ ਜ਼ਿਆਦਾ ਹੋਈ ਹੈ, ਜਦੋਂ ਸੜਕ ਟੁੱਟ ਗਈ ਹੈ ਨਾ, ਹੁਣ ਜ਼ਿਆਦਾ ਹੋ ਗਈ ਹੈ, ਕਿਉਂਕਿ ਪਾਣੀ ਇਹ ਜਿਹੜਾ ਸ- ਦੇਖ ਲਓ ਇੱਧਰ ਨੂੰ ਸਾਰ।
ਹੂੰ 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 ਤੁਹਾਨੂੰ ਸਮੱਸਿਆ ਇਹੋ ਹੀ ਵੀ ਤੁਹਾਡੇ ਘਰ ਨੀਵੇਂ, ਵੈਸੇ ਹੋਰ ਕੋਈ ਇਤਰਾਜ਼ ਨਹੀਂ ਹੈਗਾ।
ਹਾਂਜੀ ਹਾਂਜੀ, ਘਰ ਦੇਖ ਲਓ ਕਿੰਨੇ ਨੀਵੇਂ ਆ। ਹਾਂਜੀ ਹਾਂਜੀ, ਤੇ ਪਾਣੀ ਪਿੰਡ ਦੇ ਸਾਰਾ ਵਲ ਕੇ ਜਾ ਰਿਹਾ ਜੀ, ਸਾਰੇ ਪਿੰਡ ਦੇ ਉੱਪਰ ਦੀ ਘੁੰਮ ਕੇ ਜਾ ਰਿਹਾ।
ਠੀਕ ਹੈ। ਕਿ ਨੀਵਾਂ ਥਾਂ ਆ।
ਹਾਂਜੀ ਹਾਂਜੀ।
ਤੇ ਹੁਣ ਡੀਡੀਪੀਓ ਇੱਥੇ ਕਪੂਰਥਲਾ ਪਹੁੰਚੇ, ਕੀ ਗੱਲਬਾਤ ਹੋਈ ਤੁਹਾਡੀ?
ਹਾਂਜੀ ਸਰ ਜੀ, ਉਹਨਾਂ ਨੂੰ ਮੈਂ ਸਮੱਸਿਆ ਦੱਸੀ ਹੈ ਜੀ। ਸਾਡੇ ਦੇਖੋ ਵੀ ਦੋ ਤਿੰਨ ਵਾਰੀ ਚੱਕਿਆ ਆਪਣੀ ਭਰਤੀ ਪਾ ਕੇ ਤਾਂ ਕੀਤੇ ਆ, ਬਾਰ-ਬਾਰ ਚੱਕਣਾ ਬਹੁਤ ਔਖਾ ਹੁੰਦਾ, ਘਰ ਦਾ ਲੈਂਟਰ ਚੱਕਣਾ ਵੀ ਬਹੁਤ ਔਖਾ ਹੈ। ਇਸ ਕਰਕੇ ਸਾਡੀ ਰਿਕੁਐਸਟ ਹੈ ਜੀ, ਇਹਨੂੰ ਹੱਲ ਕੀਤਾ ਜਾਏ ਪਹਿਲ ਦੇ ਆਧਾਰ 'ਤੇ।
ਠੀਕ।
ਹਾਂਜੀ।
ਸ਼ੂਟਿੰਗ ਆਏ ਸੀ, ਇੱਥੇ ਮਾਮਲਾ ਕੀ ਹੈ ਪਾਣੀ ਦਾ?
ਮਾਮਲਾ ਤੁਹਾਡੇ ਸਾਹਮਣੇ ਹੀ ਆ ਜੀ, ਵੇਖ ਲਓ ਕਿਹੜੇ ਅਸੀਂ ਹਾਲਾਤਾਂ 'ਚ ਰਹਿਣ ਡਏ।
ਹਾਂਜੀ, ਠੀਕ ਹੈ ਜੀ।
ਸਾਡੇ ਨਾਲ ਧੱਕਾ ਹੋਣ ਡਿਆ। ਸਾਡੀਆਂ ਥੜੀਆਂ ਜਿਹੜੀਆਂ ਆਹ ਜਿਹੜਾ ਨਾਲਾ ਅਸੀਂ ਜਦੋਂ ਬਣਾਇਆ ਨਾ, ਅਠਾਰਾਂ ਵਾਰ ਦਿੱਤੇ ਆ।
ਜੀ। ਹੂੰ
ਆਹ ਇਹਨਾਂ ਦੁਕਾਨਾਂ ਵਾਲੀ ਘੱਟੋ ਘੱਟ ਮੇਰੇ ਖਿਆਲ 'ਚ ਚਾ- ਪੱਕਾ ਯਾਦ ਨਹੀਂ, ਚਾਰ ਜਾਂ ਪੰਜ ਪੌਦੇ ਬਣਦੇ।
ਹੂੰ ਹੂੰ
ਉਹ ਹੌਲੀ ਹੌਲੀ ਪੂਰਦਾ ਪੂਰਦਾ ਪੂਰਿਆ ਗਿਆ, ਗਾਂਹ ਉੱਚਾ ਹਰ ਵਾਰੀ ਉੱਚਾ ਕਰੀ ਜਾਂਦੇ, ਹਰ ਵਾਰੀ ਉੱਚੀ ਕਰਦੇ।
ਹੂੰ ਹੂੰ ਹੂੰ
ਹੁਣ ਵੀ ਇੰਨਾ ਜ਼ਿਆਦਾ ਗੋਬਰ ਇੱਥੇ ਤੁਸੀਂ ਸੱਬਲ ਮਾਰ ਕੇ ਵੇਖ ਲਓ, ਉਹ ਲੈ ਸੱਬਲ ਇੱਕ ਘੱਟੋ ਘੱਟ ਚਾਰ ਤੋਂ ਪੰਜ ਫੁੱਟ ਦੇ ਵਿੱਚ ਉਹ ਡੂੰਘਾ ਹੈ।
ਹੂੰ ਡੂੰਘਾ ਹੈ। ਅੱਛਾ ਜੀ।
ਅਸੀਂ ਚਲੋ ਜਿਹੜੇ ਅਠਾਰਾਂ ਵਾਰ ਹੈ ਉਹਦੇ ਵਿੱਚੋਂ ਕੋਈ ਚਾਰ ਪੰਜ ਵਾਰ ਹੇਠਾਂ ਨੱਪ ਦਿੱਤੇ ਹੋਣਗੇ ਆਪਦੇ ਵੀ ਨੀਹਾਂ ਦੀ ਸਪੋਰਟ ਵਾਸਤੇ।
ਹੂੰ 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 ਹੂੰ
ਬਾਕੀ ਹੌਲੀ ਹੌਲੀ ਇਸ ਤਰ੍ਹਾਂ ਕਰ ਇਹਦੇ ਨਾਲ ਨਾ ਸਫਾਈ ਹੋਣ ਕੇ ਹੌਲੀ ਹੌਲੀ ਹੁੰਦਾ ਗਿਆ।
ਭਰਦਾ ਗਿਆ। ਹੂੰ
ਹੁਣ ਇਹ ਆ ਵੀ ਹੁਣ ਸਾਡੀਆਂ ਥੜੀਆਂ ਜਿਹੜੀਆਂ ਵੱਜੀਆਂ ਹੋਈਆਂ ਆਪਦੇ ਲੰਗਰ ਟੱਪਣ ਲਈ, ਇਹ ਵੀ ਸਾਡੇ ਪੰਚਾਇਤ ਮੈਂਬਰ ਜਿਹੜੇ ਜਿਹੜੇ ਲੈ ਗਏ ਵੀ ਸਾਨੂੰ ਆਪਦੇ ਵੀ ਪਾਸੇ ਕਰੋ, ਸਫਾਈ ਕਰਨੀ ਆ, ਇੱਥੇ ਪਾਈਪ ਨੱਪਣੇ ਆ, ਪਾਈਪ ਨੱਪੇ ਜਾਣੇ ਆ।
ਹੂੰ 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 ਹੂੰ
ਅਸੀਂ ਚਲੋ ਨਹੀਂ ਮਨਾ ਕੀਤਾ। ਅਸੀਂ ਇੱਕ ਤੇ ਚਲੋ ਘਬਰਾ ਗਏ ਜਾਂ ਕ ਲਾ ਲਓ ਵੀ ਡਰ ਗਏ ਜਾਂ ਕਿਵੇਂ ਆ ਵੀ ਸ਼ਾਇਦ ਇਸ ਤਰ੍ਹਾਂ ਹੀ ਨਾ ਆਰਡਰ ਹੋਵੇ ਕੋਈ, ਤੇ ਇਹਨਾਂ ਨੂੰ ਚੁੱਕ ਕੇ ਲੈ ਗਏ ਸਾਡੀਆਂ ਥੜੀਆਂ।
ਹੂੰ ਹੂੰ ਹੂੰ
ਜਦ ਕਿ ਪੰਚਾਇਤ ਦਾ ਇੱਥੇ ਨਾ ਤੇ ਨਾਲੇ ਦਾ ਪੈ ਪੈਸਾ ਲੱਗਾ ਜੇ ਕਦੇ, ਇੱਕ ਰੁਪਈਆ ਨਹੀਂ ਆਪਦੇ ਹੱਥੀਂ ਬਣਾਇਆ, ਨਾ ਉਹ ਥੜੀਆਂ ਤੇ ਲੱਗਾ, ਥੜੀਆਂ ਵੀ ਸਾਡੀਆਂ ਲੈ ਗਏ।
ਹੂੰ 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 ਹੂੰ
ਇੱਥੇ ਹੁਣ ਸਾਡਾ ਬੱਚਾ ਆ, ਅਸੀਂ ਵਡੇਸੇ ਜਾਣ ਕੇ ਗੋਦ ਲਿਆ,
ਹੂੰ ਹੂੰ ਜੀ ਜੀ।
ਛੋਟਾ ਸਾਢੇ ਚਾਰ ਸਾਲ ਦਾ ਜੀ ਸਾਡੀ।